ਸਤਿ ਸ਼੍ਰੀ ਅਕਾਲ ਦੋਨੋਂ ਗੁਰਮੀਤ ਭਾਜੀਆਂ ਨੂੰ।
Thank you ਜੀ।
ਅਹ ਭਾਜੀ, ਮੈਂ ਤੁਸੀਂ ਜੋ ਟੌਪਿਕ ਅੱਜ ਦਾ ਲਿਆ, ਬਹੁਤ ਹੀ ਵਧੀਆ ਟੌਪਿਕ ਲਿਆ। ਅਹ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਬੋਲਣਾ ਚਾਹੁੰਦਾ ਭਾਜੀ।
Thank you.
ਮ, ਮੈਂ Canada ਆਏ ਹੋਏ ਮੈਨੂੰ ਛੇ ਸੱਤ ਸਾਲ ਹੋ ਗਏ ਆ।
ਜੀ।
ਇਹ ਗੱਲ ਮੈਨੂੰ ਕੁਝ ਕੁਝ ਸਾਲ ਪਹਿਲਾਂ ਹੀ ਸਮਝ ਆਈ ਆ ਕਿ ਅਸੀਂ Canada ਵਿੱਚ ਆ
ਹੂੰ
ਹੂੰ
ਕੇ ਕੈਨੇਡੀਅਨ ਜੋ ਇੱਕ ਇੱਕ ਜੋ ਕੈਨੇਡੀਅਨ ਲਾਈਫ ਸਟਾਈਲ ਆ, ਉਹਨੂੰ ਨਾ ਫੋਲੋ ਕਰਕੇ ਅਸੀਂ ਇੱਕ
ਹੂੰ
ਹੂੰ
ਰੈਟ ਰੇਸ ਬਣਾ ਲੈਂਦੇ ਆ। ਸਪੈਸ਼ਲੀ ਮੈਂ ਦੇਸੀਆਂ ਦੀ ਗੱਲ ਕਰਦਾ।
ਹੂੰ
ਹੂੰ
ਇੱਕ ਮੈਜੋਰਿਟੀ, ਮੈਂ ਵੀ ਆਪਣੀ ਇੱਕ ਰੈਟ ਰੇਸ ਹੀ ਬਣਾਈ ਸੀ ਕਿ ਮੈਨੂੰ ਘਰ ਲੈਣਾ ਆ, ਮੈਂ ਮੈਂ ਉਹਦੇ ਵਾਸਤੇ ਪੈਸੇ ਜੋੜਨੇ ਆ, ਮੈਂ ਗੱ- ਮੈਂ ਕਾਰਾਂ ਗੱਡੀਆਂ ਲੈਣੀਆਂ ਆ, ਫਿਰ ਮੈਂ ਆਹ ਕਰਨਾ ਆ।
ਹੂੰ
ਉਹ ਆਪਾਂ ਤਾਂ ਆਲਮੋਸਟ ਲਾਈਕ ਜ਼ੀਰੋ ਤੋਂ ਸਟਾਰਟ ਕਰਨਾ Canada ਆ ਕੇ।
ਹੂੰ
ਮੈਂ ਮੰਨਦਾ ਕਿ ਥੋੜ੍ਹਾ ਜਿਹਾ ਤੁਹਾਨੂੰ ਮਿਹਨਤ ਕਰਨੀ ਪੈਂਦੀ, ਪਰ ਆਪਾਂ ਨਾ ਇੱਕ ਕੰਪਲੀਟਲੀ ਰੈਟ ਰੇਸ ਵਿੱਚ ਖੋ ਜਾਂਦੇ ਆ। ਐਂਡ ਮੈਂ ਦੇਖਿਆ, ਮੈਂ ਇਕੱਲਾ ਨਹੀਂ ਸੀ, ਸਾਰੇ ਦੇਸੀ ਇੱਦਾਂ ਦੇ।
ਹੂੰ
ਮੇਰੇ ਜਿੰਨੇ ਰਿਸ਼ਤੇਦਾਰ ਸੀ, ਉਹ ਵੀ ਆਹੀ ਕੰਮ ਕਰੀ ਜਾਂਦੇ ਸੀ। ਮੈਂ ਦੋ ਦੋ ਤਿੰਨ ਤਿੰਨ ਜੋਬਾਂ ਕਰੀ ਜਾਵਾਂ, even like weekends we I was not enjoying. So ਉਹੀ ਸੀ ਕਿ ਘਰ ਲੈਣਾ ਆ, ਘਰ ਲੈਣਾ, ਪੈਸੇ ਜੋੜਨੇ ਆ, ਆਹ ਚੀਜ਼ ਲੈਣੀ, ਆਹ ਕਰਨਾ ਹੈ, ਬਿਜ਼ਨਸ ਖੋਲ੍ਹਣਾ ਹੈ।
ਹੂੰ
ਸੋ ਉਹਦੇ ਕਰਕੇ ਨਾ ਮੇਰੇ ਖਿਆਲ ਨਾਲ ਇੱਕ ਇੰਬੈਲੈਂਸ ਸੋਸਾਇਟੀ ਵਿੱਚ ਕ੍ਰੀਏਟ ਹੋ ਗਿਆ। ਐਂਡ ਮੇਰੇ ਖਿਆਲ ਨਾਲ ਜੋ ਤੁਸੀਂ ਇੱਕ ਟੌਪਿਕ ਹੋਣਾ ਕਿ ਵੈਸਟਰਨ ਕੰਟਰੀਜ਼ ਦੇ ਲੋਕੀ ਫਰਸਟ੍ਰੇਟਡ ਕਿਉਂ ਆ, ਕਿਉਂਕਿ ਭਾਜੀ ਉਹਨਾਂ ਦੀ ਕੈਨੇਡੀਅਨ ਦੀ ਜੋ ਲਾਈਫ ਸਟਾਈਲ ਆ, ਉਹ ਥੋੜੀ ਲੇਡ ਬੈਕ ਲਾਈਫ ਸਟਾਈਲ ਆ, ਹੈ ਨਾ?
ਹੂੰ
ਆ- ਆਪਾਂ ਜਦੋਂ ਤੁਸੀਂ ਇਦਾਂ ਦੇ ਬੰਦਿਆਂ ਨੂੰ ਇੰਪੋਰਟ ਕਰਦੇ ਆ, ਜੋ ਮੈਂ ਸਿੱਧਾ ਕਹੂੰਗਾ ਜੋ like like hungry wolf, right?
ਹੂੰ
ਤੁਸੀਂ ਆ ਕੇ ਫਿਰ ਤੁਸੀਂ ਫਿਰ ਤਿੰਨ ਤਿੰਨ ਜੋਬਾਂ ਕਰਨੀਆਂ ਜਾਂ ਫਿਰ ਦਿਨ ਦੇ ਬਾਰਾਂ ਬਾਰਾਂ ਘੰਟੇ ਲਾਣੇ ਆ, ਰਾਈਟ? ਫਿਰ ਤੁਸੀਂ ਫਿਰ ਹਾਊਸਿੰਗ ਮਾਰਕੀਟ ਉੱਤੇ ਲੈ ਜਾਣੀ ਆ, ਜੋ ਉਹਨਾਂ ਦੇ ਵਾਸਤੇ, ਉਹਨਾਂ ਦੇ ਜੋ ਨੈਕਸਟ ਜਨਰੇਸ਼ਨ ਵਾਸਤੇ, ਗੋਰਿਆਂ ਵਾਸਤੇ ਅਨਅਫੋਰਡੇਬਲ ਕਰ ਦੇਣੀ ਆ।
ਜੀ।
ਤਾਂ ਨੈਚੁਰਲੀ
ਆਪਾਂ ਇਹ ਇਹ ਇਸ ਲਈ ਵੀ ਕਹਿੰਦੇ, ਗੱਲ ਤੁਹਾਡੀ ਗੱਲ ਸਹੀ ਹੈ ਵੀ ਆਪਾਂ ਲਾਈਫ ਕੰਪੀਟੀਟਿਵ ਕਰਤੀ ਇਹਨਾਂ ਦੀ ਰਾਈਟ, ਜਿਹੜੀ ਲੇਟ
ਬਹੁਤ ਜ਼ਿਆਦਾ।
ਹੂੰ
ਭਾਜੀ, ਇੱਕ ਸਿੰਪਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਜੀ।
ਤੁਸੀਂ ਬਿਹਾਰ ਤੋਂ ਇੱਕ ਭਈਆ ਲਿਆ, ਠੀਕ ਹੈ?
ਹੂੰ
ਉਹ ਜਿੰਨਾ ਕੰਮ ਕਰਦਾ, ਤੁਸੀਂ ਜ਼ਿਮੀਂਦਾਰ ਓਨਾ ਕੰਮ ਨਹੀਂ ਕਰ ਸਕਦਾ।
ਹੂੰ
ਠੀਕ ਹੈ ਨਾ? ਔਰ ਉਹਦੀ ਜੋ ਕੁਆਲਿਟੀ ਲਾਈਫ ਦੀ ਲਾਈਫ ਸਟਾਈਲ ਆ, ਉਹ ਤੁਸੀਂ ਜ਼ਿਮੀਂਦਾਰ ਨੂੰ ਕਹਿ ਸਕਦੇ, ਜ਼ਿਮੀਂਦਾਰ ਉਹ ਲਾਈਫ ਨਹੀਂ ਜੀ ਸਕਦਾ।
ਹੂੰ
ਨਹੀਂ ਸਰ।
ਦਾਲ ਰੋਟੀ ਖਾ ਕੇ ਉਹਨੇ ਸੋ ਜਾਣਾ, ਉਹਨੇ ਕਿੱਥੇ ਹੀ ਮੰਜਾ ਪਾ ਕੇ ਸੋ ਜਾਣਾ। ਜ਼ਿਮੀਂਦਾਰ ਅੱਜ ਦੇ ਡੇ ਪੰਜਾਬ ਉਹਦਾ ਨਹੀਂ ਜੀ। ਉਹ ਹੀ ਤੁਸੀਂ ਮੰਨ ਲਓ ਸੇਮ ਆਪਣੀ life style, Canadian life style ਜੋ ਹੈਗੀ ਔਰ ਇੰਡੀਅਨ ਲਾਈਫ, ਦੇਸੀਆਂ ਦੀ ਲਾਈਫ ਸਟਾਈਲ।
ਹੂੰ
ਹੁਣ ਜਿੰਨੇ ਵੀ ਇੱਥੇ ਦੇਸੀ ਆਉਂਦੇ ਆ, ਕੌਣ ਵੀਕਐਂਡ ਤੇ ਘੁੰਮਣ ਜਾਂਦਾ?
ਹੂੰ
ਕੌਣ ਰੈਸਟੋਰੈਂਟ ਤੇ ਰੋਟੀ ਜਾ ਕੇ ਅਹ, ਜੋ ਵੀ ਆਪਣਾ ਇੱਕ ਹਫਤੇ 'ਚ ਇੱਕ ਵਾਰੀ ਆ ਕੇ ਬ- ਰੋਟੀ ਖਾਂਦਾ ਆ? ਕੋਈ ਵੀ ਨਹੀਂ। ਸਿਰਫ ਕੰਮਾਂ ਤੇ ਲੱਗੇ ਆ। ਸਿਰਫ ਇੱਕ ਚੀਜ਼ ਇਹਨਾਂ ਨੂੰ ਪਤਾ ਹੈ ਕਿ ਹਾਊਸਿੰਗ ਵਿੱਚ ਪੈਸਾ ਪਾਓ, ਘਰ ਲੈਣੇ ਆ ਅਸੀਂ, ਗੱਡੀਆਂ ਲੈਣੀਆਂ ਦੋ, ਹੋਰ ਤਾਂ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਹੈ ਨਾ।
ਹੂੰ
ਜਦੋਂ ਫਿਰ ਇਦਾਂ ਦੇ ਲੋਕੀ ਬਹੁਤ ਜ਼ਿਆਦਾ ਦੇ Canada ਵਿੱਚ ਇਮੀਗ੍ਰੈਂਟ ਇਮੀਗ੍ਰੇਸ਼ਨ ਹੋ ਜਾਂਦੀ ਆ, ਤਾਂ ਸਿਸਟਮ ਨੂੰ ਤੁਸੀਂ ਇਫੈਕਟ ਬਹੁਤ ਜ਼ਿਆਦਾ ਕਰਦੇ ਆ। ਜਿਹਦਾ ਭਾਜੀ ਵਰਕ ਐਥਿਕਸ, ਮੈਂ ਤੁਹਾਨੂੰ ਦੱਸਦਾ, ਗੋਰੇ ਕੰਮ ਤੋਂ ਬਾਅਦ ਕਦੀ ਫੋਨ ਨਹੀਂ ਚੱਕਦੇ।
ਜੀ।
ਹੂੰ, ਹੂੰ, ਯਾ
They are done means they are done. After five o'clock ਤੁਸੀਂ ਉਹਨਾਂ ਨੂੰ ਫੋਨ ਨਹੀਂ ਕਰ ਸਕਦੇ, ਉਹ ਚੱਕਦੇ ਵੀ ਨਹੀਂ ਆ ਕਿ ਗਲਤੀ ਨਾਲ ਤੁਸੀਂ ਲਾਤਾ। ਦੇਸੀਆਂ ਨੂੰ ਤੁਸੀਂ ਰਾਤ ਦੇ ਅੱਠ ਵਜੇ ਵਜੇ ਫੋਨ ਕਰੀ ਜਾਓ ਕੰਮ ਦੇ ਬਾਰੇ, ਉਹ ਉਹ ਚੱਕਦੇ ਆ, ਕੰਮ ਕਰਦੇ ਆ।
ਹੂੰ, ਹੂੰ, ਜੀ।
ਫਿਰ ਤੁਸੀਂ ਇਹ ਜੋ ਇਹ ਜੋ ਇਰੋਜ਼ਨ ਇਨ ਲਾਈਫ ਸਟਾਈਲ ਜੋ ਹੈਗਾ, quality of life and separation between work and personal life, ਇਹ ਜੋ ਇਰੋਜ਼ਨ ਹੋ ਰਿਹਾ ਆ, ਇਹ ਗੋਰਿਆਂ ਨੂੰ ਨਹੀਂ ਪਸੰਦ।
ਹੂੰ
ਕਿਉਂਕਿ ਮੈਂ ਭਾਜੀ, ਮੈਂ ਬਹੁਤ ਸਾਰੀ ਕੰਪਨੀਆਂ 'ਚ ਕੰਮ ਕਰਦਾ, ਟੂ ਬੀ ਓਨੈਸਟ ਤੁਸੀਂ ਇੱਕ ਦੇਸੀ ਆ ਕੇ ਦੋ ਗੋਰਿਆਂ ਦੇ ਬਰਾਬਰ ਕੰਮ ਕਰ ਰਿਹਾ।
ਹੂੰ ਹੂੰ ਜੀ।
ਮੈਂ ਖੁਦ ਕੀਤਾ। ਮੈਂ ਹੁਣ ਆਪਣੇ ਆਪ ਨੂੰ ਕੁਐਸਚਨ ਕਰਦਾ, ਮੈਂ ਕਾਹਤੋਂ ਕਰ ਰਿਹਾ, ਫॉर ਵਾਟ?
ਜੀ।
ਮੈਨੂੰ ਪ੍ਰੋਮੋਸ਼ਨ ਤਾਂ ਮਿਲਣਾ ਨਹੀਂ ਆ। ਲਾਈਕ ਆਪਾਂ ਨੂੰ ਪਤਾ ਨਹੀਂ ਇੱਕ ਨਾ ਰੈਟ ਰੇਸ ਦੀ ਆਦਤ ਆ ਜਾਂ ਫਿਰ ਨਾ ਭਾਜੀ ਆਪਾਂ ਨੂੰ ਬਚਪਨ ਤੋਂ ਬ੍ਰੇਨ ਵਾਸ਼ ਕੀਤਾ ਜਾਂਦਾ ਕਿ ਮਿਹਨਤੀ ਬਣੋ, ਮਿਹਨਤੀ ਬਣੋ।
ਹੂੰ
ਉਹ ਬਚਪਨ ਤੋਂ ਬ੍ਰੇਨ ਵਾਸ਼ ਹੈ ਔਰ ਆਪਣੇ ਅੰਦਰ ਇੱਕ ਡੀਪ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਆ ਗਿਆ ਕਿ ਆਪਾਂ ਨੂੰ ਜਦੋਂ
ਆਪਾਂ ਨੂੰ ਜਿਹੜਾ ਓਵਰਆਲ ਜਿਹੜੀ ਆਪਣੀ ਪ੍ਰੈਪਰੇਸ਼ਨ ਕੀਤੀ ਜਾਂਦੀ ਹੈ, ਤਿਆਰ ਕੀਤਾ ਜਾਂਦਾ, ਸਿਰਫ ਤੇ ਸਿਰਫ ਮੋਨਿਟਰੀ ਗੇਨ ਵਾਸਤੇ ਕੀਤਾ ਜਾਂਦਾ ਹੈ। ਚਾਹੇ ਆਪਾਂ ਛੋਟੇ ਪ੍ਰੋਫੈਸ਼ਨ ਦੇ ਵਿੱਚ ਆ, ਚਾਹੇ ਆਪਾਂ ਕੋਈ ਵੱਡੇ ਜਿਹੜੇ, ਚਾਹੇ ਉਹ ਆਈ I T ਹੈ ਕੋਈ, ਚਾਹੇ ਡਾਕਟਰ ਹੈ, ਰਾਈਟ?
ਬਿਲਕੁਲ।
ਗੋਲ ਇਹ ਨਹੀਂ ਹੁੰਦਾ ਵੀ ਤੁਸੀਂ ਕੁਝ ਵੈਲਿਊ ਡਿਲੀਵਰ ਕਰਨੀ ਹੈ ਜਾਂ ਕੋਈ ਨਵੀਂ ਕੋਈ ਇਨੋਵੇਸ਼ਨ ਕਰਨੀ ਹੈ। ਗੋਲ ਇਹੀ ਹੁੰਦਾ ਵੀ ਤੁਸੀਂ ਇਹ ਚੀਜ਼ ਅਚੀਵ ਕਰਨੀ ਹੈ ਡਿਗਰੀ, ਤਾਂ ਕਿ ਤੁਸੀਂ ਬੈਟਰ, ਤੁਹਾਨੂੰ ਪੈਕੇਜ ਬੈਟਰ ਮਿਲ ਸਕੇ, ਰਾਈਟ? ਤੁਹਾਨੂੰ ਪੈਸਾ ਉਹ ਉਹ ਫਿਰ ਹੋ ਜਾਂਦਾ।
ਹੂੰ, ਹੂੰ, ਹੂੰ। ਮੈਂ ਚ ਮੈਂ ਚ ਇੱਕ ਇੱਕ ਗੱਲ ਮੈਂ ਤੁਹਾਨੂੰ ਮੈਂ ਥੋੜੀ ਜਿਹੀ ਗੱਲ ਦੇ ਵਿੱਚ ਤੁਹਾਡੇ ਨਾਲ ਡਿਫਰ ਕਰੂੰਗਾ ਕਿ ਜਦੋਂ ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਟੌਪਿਕ ਦੇ ਵਿੱਚ, ਕਿ ਜਦੋਂ ਤੁਸੀਂ ਆਮ ਕਰਕੇ ਜਦੋਂ ਤੁਸੀਂ ਅਹ, ਇਸ ਰੈਟ ਰੇਸ ਤੋਂ ਨਿਕਲ ਕੇ ਐਸਟੈਬਲਿਸ਼ ਹੋ ਕੇ ਚਾਰ ਪੈਸੇ ਜੁੜ ਜਾਂਦੇ ਆ, ਫਿਰ ਤੁਹਾਨੂੰ ਖੁਸ਼ ਹੋਣਾ ਚਾਹੀਦਾ ਵੀ ਹਾਂ ਚਲੋ ਹੁਣ ਮੈਂ ਹਨਾ ਹੈਪੀ ਆ ਜਾਂ ਮੇਰੇ ਕੋਲ ਆ ਗਿਆ।
ਹਾਂਜੀ। ਜੀ। ਹੂੰ ਹੂੰ
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਸ਼ੁਰੂਆਤ ਦੇ ਵਿੱਚ ਆਪਾਂ ਜਿਹੜੇ ਆਉਂਦੇ ਆ, ਅਹ, ਦੇਖੋ ਉਹਨਾਂ ਦੀਆਂ ਲੋੜਾਂ ਵੱਖਰੀਆਂ ਹੁੰਦੀਆਂ ਨੇ। ਕੋਈ ਪਿੱਛੋਂ ਪਤਾ ਨਹੀਂ ਕਿੰਨਾ ਕਰਜ਼ਾ ਲੈ ਕੇ ਆਇਆ ਹੋਊਗਾ, ਫਿਰ ਆਪਾਂ ਨੂੰ ਉਹਨਾਂ ਦੀ ਪਿਛਲੀ ਹਾਲਤ ਨਹੀਂ ਪਤਾ ਹੁੰਦੀ, ਉਹਨੇ ਪਿੱਛੇ ਕੋਈ ਭੈਣ ਭਰਾਵਾਂ ਨੂੰ, ਮਾਂ-ਬਾਪ ਨੂੰ ਉਹਦੀ ਕੋਈ ਮਦਦ ਕਰਨੀ ਹੋਊ।
ਹੂੰ ਹੂੰ
ਫਿਰ ਨਵੇਂ ਦੇਸ਼ ਦੇ ਵਿੱਚ ਆ ਕੇ ਕੰਟਰੀ 'ਚ ਤੁਸੀਂ ਆਪਣੇ ਪੈਰ ਜਮਾਉਣੇ ਹੁੰਦੇ ਆ।
ਹੂੰ
ਉਹ ਸਾਰੀਆਂ ਗੱਲਾਂ ਤੁਹਾਨੂੰ ਇੱਕ ਤਰੀਕੇ ਨਾਲ ਮਜਬੂਰ ਹੀ ਕਰਦੀਆਂ ਨੇ ਕਿ ਇੱਕ ਜਾਂ ਦੋ ਜੌਬਾਂ ਕਰੋ, ਤੁਸੀਂ ਰੈਟ ਰੇਸ ਦੇ ਵਿੱਚ ਪਾਓ। ਕਿਉਂਕਿ ਹੁੰਦਾ ਦੇਖੋ ਕੀ ਆ, ਕਿਉਂਕਿ ਜੇ ਤੁਸੀਂ ਪਹਿਲੇ ਆਪਣੀ ਜ਼ਿੰਦਗੀ ਦੇ ਕੁਝ ਕੁ ਸਾਲ ਦੱਬ ਕੇ ਮਿਹਨਤ ਨਹੀਂ ਕਰੋਗੇ, ਮੰਨ ਲਓ ਤਿੰਨ ਚਾਰ ਸਾਲ ਇਦਾਂ ਨਹੀਂ ਰੈਟ ਰੇਸ ਪਾਓਗੇ, ਫਿਰ ਬਾਅਦ ਵਿੱਚ ਦੇਖੋ ਮੰਨ ਲਓ ਮੈਰਿਜ ਹੋ ਗਈ ਜਾਂ ਮੈਰਿਜ ਕਰਵਾ ਕੇ ਆ ਗਏ, ਫਿਰ ਬਾਅਦ 'ਚ ਤੁਹਾਡੀ ਫੈਮਿਲੀ, ਬੱਚੇ ਹੁੰਦੇ ਆ, ਫਿਰ ਤੁਸੀਂ ਇੰਨੀ ਮਿਹਨਤ ਨਹੀਂ ਕਰ ਸਕਦੇ।
ਹੂੰ ਨਹੀਂ, ਉਹ ਉਹ ਵਾਜਿਬ ਆ, ਆਪਣੀ ਸਾਰੀ ਉਹ ਚੀਜ਼ਾਂ ਠੀਕ ਹੈ।
ਤਾਂ ਇਸ ਕਰਕੇ ਜਿਹੜੇ ਤੁਹਾਡੇ
ਉਹ ਇਹ ਨਹੀਂ ਕਹਿੰਦਾ ਵੀ ਹੁਣ ਵੀਹ ਸਾਲ ਵਾਲਾ ਬੰਦਾ ਕੰਮ ਛੱਡ ਕੇ ਆਪਦਾ ਇੰਜੋਏ ਕਰਨ ਲੱਗ ਜਾਵੇ। What we saying totality ਦੇ ਵਿੱਚ, ਖਾਸ ਕਰਕੇ ਜਿਵੇਂ ਮਿਡ ਮਿਡ ਏਜ ਤੋਂ ਜਿਹੜਾ ਲੇਟਰ ਏਜ ਜਿਹੜੀ ਆਉਂਦੀ ਹੈ, ਰਾਈਟ?
right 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 ਹਾਂ, ਪਰ ਜਿਹੜੀ ਜਿਹੜੀ ਗੱਲ ਹਾਂਜੀ। ਮਿਡ ਹਾਂ, ਫਿਰ ਤੁਹਾਨੂੰ ਰਿਲੈਕਸ ਕਰਨਾ ਨਹੀਂ ਆਉਂਦਾ, ਅਸੀਂ ਭੁੱਲ ਜਾਂਦੇ ਹਾਂ ਰਿਲੈਕਸ,
ਹੂੰ
ਭਾਜੀ, ਮੈਂ ਇਹਦੇ ਨਾਲ ਇੱਕ ਕੰਟਰੀਬਿਊਸ਼ਨ ਇੱਕ ਕਰਨ ਦਊਂਗਾ ਭਾਜੀ, ਪਰ
ਹੈ ਨਾ?
ਜੀ।
ਤੁਸੀਂ ਆਹ ਗੱਲ ਸੋਚੋ, ਇਹ ਕੈਨੇਡੀਅਨ ਵਾਸਤੇ ਤਾਂ ਨਾ ਇਨਸਾਫੀ ਆ ਨਾ।
ਹੂੰ।
ਤੁਸੀਂ ਇੱਕ ਚੀਜ਼ ਨੂੰ ਸੋਚੋ ਕਿ ਇੱਕ ਇੱਕ ਕੈਨੇਡੀਅਨ ਬੋਰਨ ਮੁੰਡਾ ਆ ਜਿਹਦਾ ਇੱਕ ਲਾਈਫ ਸਟਾਈਲ ਸੈਟ ਆ, ਜੋ ਲੇਡ ਬੈਕ ਆ, ਤੁਸੀਂ ਉਹਨਾਂ ਨੂੰ ਕਹਿ ਰਹੇ ਆ ਕਿ we are gonna immigrate person from third world country, ਤੁਹਾਨੂੰ ਇੱਥੇ ਲਿਆ ਕੇ ਤੁਹਾਨੂੰ ਉਹਦੇ ਨਾਲ ਕੰਪੀਟੀਸ਼ਨ, ਉਹ ਤਾਂ ਤਿਆਰ ਹੀ ਨਹੀਂ ਕੀਤਾ ਤੁਸੀਂ ਉਹਨਾਂ ਨੂੰ ਇਦਾਂ ਦੇ ਬੰਦੇ ਨਾਲ ਕੰਪੀਟੀਸ਼ਨ ਕਰਨ ਵਾਸਤੇ।
ਹੂੰ
ਉਹ ਕੰਪੀਟੀਸ਼ਨ ਤਾਂ ਕਿੱਦਾਂ ਕਰੂਗਾ?
ਯਾ।
ਰਾਈਟ? ਤੁਸੀਂ ਆਪ ਵੀ ਤਾਂ ਸੋਚੋ ਕਿ ਕੈਨੇਡੀਅਨ ਲਾਈਫ ਸਟਾਈਲ ਜੋ ਹੈਗੀ, ਜੋ ਐਕਚੁਅਲੀ ਬਹੁਤ ਵਧੀਆ ਲਾਈਫ ਸਟਾਈਲ ਆ। ਮੈਂ ਪਹਿਲਾਂ ਇਹਨਾਂ ਨੂੰ ਥੋੜਾ ਜਿਹਾ ਲੇਜ਼ੀ ਕਹਿੰਦਾ ਸੀ, ਪਰ ਮੈਂ ਸਮਝਿਆ ਕਿ ਜ਼ਿੰਦਗੀ ਜੀਣੇ ਦਾ ਆਹੀ ਤਰੀਕਾ ਆ,
ਹੂੰ
ਹੂੰ, ਬਿਲਕੁਲ।
ਰਾਈਟ, ਕਿ ਤੁਸੀਂ ਆਰਾਮ ਲਓ, ਵੀਕਐਂਡ ਤੇ ਆਪਣੀ ਫੈਮਿਲੀ ਨਾਲ ਘੁੰਮਣ ਜਾਓ, ਲਾਈਫ ਦੇ ਨਜ਼ਾਰੇ ਲਓ।
ਹੂੰ
ਇਹਦੇ ਵਾਸਤੇ ਤੁਸੀਂ ਕੈਨੇਡਾ ਆਏ ਹੋ, ਨਹੀਂ ਤੁਸੀਂ ਖਪਣਾ ਹੀ ਸੀ ਤਾਂ ਇੰਡੀਆ ਵੀ ਤੁਸੀਂ ਖਪ ਖਪ ਕੇ ਇੱਦਾਂ ਹੀ ਜ਼ਿੰਦਗੀ ਗੁਜ਼ਾਰ ਦਿੰਦੇ।
ਯਾ।
ਪਰ ਭਾਜੀ, ਤੁਸੀਂ ਇਹ ਦੇਖੋ, ਜਿਹੜੇ ਇੰਡੀਆ ਦੇ ਵਿੱਚ ਜਿਹੜੇ ਰਹਿੰਦੇ ਆ, ਮੰਨ ਲਓ ਪੰਜਾਬ 'ਚ ਹੀ ਨੇ, ਉਹ ਜੇ ਉਹਦੀ ਇਨਕਮ ਥੋੜੀ ਵੀ ਆ ਜਾਂ ਕੁਝ ਵੀ ਆ, ਉੱਥੋਂ ਸਦੀਆਂ ਤੋਂ ਉਹਨਾਂ ਦੇ ਵੱਡੇ ਪੁਰਖੇ ਰਹਿੰਦੇ ਆਏ ਨੇ, ਉਹ ਤਾਂ ਜਿਹੜੀ ਇੱਥੇ ਤੁਸੀਂ ਕੈਨੇਡੀਅਨ ਪਾਪੂਲੇਸ਼ਨ ਦੀ ਗੱਲ ਕਰ ਰਹੇ, ਉਹ ਉਹਨਾਂ ਵਾਂਗੂ ਇੰਜੋਏ ਕਰਦੇ ਨੇ। ਤੁਸੀਂ ਦੇਖ ਲਓ, ਸ਼ਾਮ ਨੂੰ ਜਾ ਕੇ ਰੇਹੜੀਆਂ ਉੱਤੇ ਭੀੜ ਲੱਗੀ ਪਈ ਹੁੰਦੀ ਆ। ਤੁਸੀਂ ਕਿਤੇ ਲੇਕ ਤੇ ਚਲੇ ਜਾਓ, ਉੱਥੇ ਇੰਨਾ ਰਸ਼ ਹੋਇਆ ਹੁੰਦਾ, ਤੇ ਤੁਸੀਂ ਬਾਕੀ ਮੇਲੇ ਮੁਸਾਬਿਆਂ ਤੇ ਚਲੇ ਜਾਓ, ਉੱਥੇ ਵੀ ਬਹੁਤ ਰਸ਼ ਹੁੰਦਾ। ਸੋ ਜਦੋਂ ਤੁਸੀਂ ਆਪਦੇ ਦੇਸ਼ ਵਿੱਚ ਰਹਿੰਦੇ ਹੋ, ਜਿੱਥੇ ਤੁਹਾਡੇ ਜੱਦੀ ਪੁਸ਼ਤੇ ਵਡੇਰੇ ਹੁੰਦੇ ਆ ਨਾ, ਤੁਹਾਡੇ ਕੋਲੇ ਇੱਕ ਤਰੀਕੇ ਦੀ ਮੇਰ ਹੁੰਦੀ ਆ ਵੀ ਇਹ ਮੇਰਾ, ਇੱਥੇ ਮੈਨੂੰ ਕਿਸੇ ਗੱਲ ਦਾ ਖਤਰਾ ਨਹੀਂ, ਜੇ ਕੋਈ ਮੈਨੂੰ ਪ੍ਰੋਬਲਮ ਆ ਗਈ ਤਾਂ ਮੈਂ ਹੈਂਡਲ ਕਰ ਲੂੰ।
ਹੂੰ। ਹੂੰ। ਜੀ।
ਜਦੋਂ ਤੁਸੀਂ ਇੱਕ ਨਵੇਂ ਦੇਸ਼ ਦੇ ਵਿੱਚ ਆਉਂਦੇ ਹੋ ਨਾ, ਤਾਂ ਤੁਹਾਡੇ ਕੋਲੇ ਉਹ ਸਿਕਿਉਰਿਟੀ ਨਹੀਂ ਹੁੰਦੀ। ਇਸ ਕਰਕੇ ਤੁਸੀਂ ਉਹਨਾਂ ਦੇ ਇੱਕ ਤਰੀਕੇ ਨਾਲ
ਇੱਕ ਇੱਕ ਭਾਜੀ ਇਹਦੇ 'ਚ ਉਹ ਗੱਲ ਤੁਹਾਡੀ ਸਹੀ ਹੈ, ਇੱਕ ਸਿਕਿਉਰਿਟੀ ਦੀ ਹੁੰਦੀ ਹੈ ਵੀ ਚਲੋ, ਪਰ ਉਹਦੇ ਨਾਲ ਇੱਕ ਸੈਂਸ ਹੋਰ ਵੀ ਹੁੰਦੀ ਆ ਵੀ ਜਿਹੜੀ ਮੈਂ ਕੁਛ ਕਰਕੇ ਦਿਖਾਉਣਾ ਜਾਂ ਐਕਸ ਬੰਦੇ ਨੂੰ ਮੈਂ ਦਿਖਾਉਣਾ ਵੀ ਮੈਂ ਪਹੁੰਚ ਗਿਆ ਤੇ ਕਰਨਾ, ਰਾਈਟ?
ਹਾਂ ਹਾਂ
ਉਹ ਜਿਹੜੀ ਚੀਜ਼ ਹੈ ਨਾ, ਜਿਹੜੀ ਰੈਟ ਰੇਸ ਦੀ ਇਹ ਗੱਲ ਕਰ ਰਹੇ ਨੇ, ਸੋ ਉਹ ਇੱਕ ਰੇਸ ਬਣ ਜਾਂਦੀ ਹੈ ਵੀ ਮੈਂ ਹੁਣ ਦਿਖਾਉਣਾ, ਮੈਂ ਆਪਦੇ ਰਿਸ਼ਤੇਦਾਰਾਂ ਨੂੰ ਦਿਖਾਉਣਾ, ਆਪਦੇ ਘਰਦਿਆਂ ਨੂੰ ਦਿਖਾਉਣਾ, ਆਪਣੇ ਦੋਸਤਾਂ ਮਿੱਤਰਾਂ ਨੂੰ ਦਿਖਾਉਣਾ ਵੀ ਮੈਂ ਆਹ
ਦਿਖਾਉਣਾ, ਹਾਂ, ਵੀ ਪਹੁੰਚ ਗਿਆ। ਹੂੰ ਹਾਂ, ਵੱਡੀ ਕੋਠੀ ਪਾਉਣੀ ਪਿੰਡ 'ਚ ਨਾ, ਹਾਂ, ਇਹ ਤੇ ਹੈ।
ਸੋ ਉਹ ਉਹ ਜਿਹੜੀ ਆ ਉਹ ਵੀ ਬੰਦੇ ਨੂੰ ਪ੍ਰੋਬਲਮ ਕਰਦੀ ਆ, ਉਹ ਜਿਹੜਾ ਕੀੜਾ ਆ ਉਹ ਵੀ ਬਹੁਤ ਤੰਗ ਕਰਦਾ ਆ।
ਕਰਦੀ ਆ। ਹਾਂਜੀ, ਹਾਂ, ਨਹੀਂ ਕਰਦਾ, ਉਹ ਤਾਂ ਕਰਦਾ। ਤੇ ਪਰ ਇਹਨਾਂ ਦੀ ਗੱਲਾਂ ਜੋ ਹੈਗੀਆਂ, ਬਿਲਕੁਲ ਬਹੁਤ ਦਮ ਹੈ ਇਹਦੇ ਵਿੱਚ ਕਿ ਅਸੀਂ ਉਸ ਰੈਟ ਰੇਸ ਦੇ ਵਿੱਚ ਇੰਨਾ ਪੈ ਜਾਂਦੇ ਆ ਕਿ ਬਾਅਦ ਵਿੱਚ ਜਦੋਂ ਅਸੀਂ ਉਸ ਅਮੀਰੀ ਦੇ ਵਿੱਚ, ਕੰਫਰਟ ਦੇ ਵਿੱਚ ਆ ਜਾਂਦੇ ਆ ਨਾ, ਫਿਰ ਸਾਨੂੰ ਭੁੱਲ ਹੀ ਜਾਂਦਾ ਕਿ ਰਿਲੈਕਸ ਕਿਵੇਂ ਹੋਣਾ, ਹਨਾ?
ਹੂੰ। ਹੂੰ।
ਜਿਹੜੀ ਆਪਾਂ ਗੱਲ ਕਰਦੇ ਵੀ ਰੋਣਾ, ਆਪਾਂ ਜਿਹੜੀ ਟੌਪਿਕ ਹੀ ਆ ਵੀ ਹੁੰਦੇ ਸੁਣਦੇ ਕਿਉਂ ਰੋਂਦੇ ਆਪਾਂ, ਤਾਂ ਉਹ ਫਿਰ ਆਪਾਂ ਨੂੰ ਉਹ ਆਦਤ ਬਣ ਜਾਂਦੀ ਆ, ਉਹ ਆਦਤ ਨੂੰ ਛੱਡਣਾ ਬਹੁਤ
ਜੀ। ਇਹਦੇ 'ਚ ਹਾਂਜੀ, ਮੈਂ ਭਾਜੀ ਹੁਣਾਂ ਤੋਂ ਕਮੈਂਟ ਲੈਣਾ ਚਾਹੁੰਦਾ, ਫਿਰ ਆਪਾਂ ਕਾਲ ਅੱਗੇ ਵਧਾਉਂਦੇ ਹਾਂ। ਭਾਜੀ, ਕੋਈ ਹੋਰ ਐਡ ਕਰਨਾ ਚਾਹੋਗੇ ਤੁਸੀਂ?
ਜੀ।
ਮੈਂ ਭਾਜੀ ਮੈਂ ਇੱਕ ਹੀ ਗੱਲ ਇਹ ਕਰਦਾ, ਮੈਂ ਐਗਜ਼ਾਮਪਲ ਦਿੰਦਾ ਮੇਰੇ ਕਜ਼ਨ ਦੀ, ਠੀਕ ਹੈ?
ਜੀ। ਜੀ।
ਦੋ ਹਜ਼ਾਰ ਚਾਰ ਤੋਂ ਆਇਆ ਆ,
ਹੂੰ
ਹੂੰ।
ਕੰਸਟਰਕਸ਼ਨ ਵਿੱਚ ਕੰਮ ਕਰਦਾ ਐਡਮਿੰਟਨ ਵਿੱਚ। ਭਾਜੀ ਹਫਤੇ ਛੇ ਦਿਨ ਕੰਮ ਕਰਦਾ, ਠੀਕ ਹੈ?
ਹੂੰ
ਆਲਮੋਸਟ ਲਾਈਕ ਡੇਢ ਮਿਲੀਅਨ ਦਾ ਉਹਦਾ ਏਕਰੇਜ ਆ।
ਹੂੰ
ਕੰਸਟਰਕਸ਼ਨ ਵਿੱਚ ਛੇ ਦਿਨ ਕੰਮ ਕਰਦਾ ਬਾਰਾਂ ਬਾਰਾਂ ਘੰਟੇ ਕਿ ਉਹਦੀ ਮਾਰਗੇਜ ਭਰ ਸਕੇ।
ਹੂੰ।
ਮੈਂ ਉਹਨੂੰ ਕਦੀ ਆਪਣੇ ਬੀਵੀ ਬੱਚਿਆਂ ਨੂੰ ਲੈ ਕੇ ਕਦੀ ਘੁੰਮਦੇ ਨਹੀਂ ਦੇਖਿਆ, ਕਦੀ ਲਾਈਫ ਨੂੰ ਇੰਜੋਏ ਕਰਦੇ ਨਹੀਂ ਦੇਖਿਆ, ਤਾਂ ਗੋਰੇ ਕਰਦੇ ਆ,
ਹੂੰ
ਜੀ।
ਰਾਈਟ? ਮੈਂ ਮੈਂ ਆਹੀ ਨਾ, ਤੁਸੀਂ ਪੈਸੇ ਕਮਾ ਲਓ।
ਹੂੰ ਹੂੰ
ਉਹਦੇ ਕੋਲ ਭਾਜੀ ਪੰਜ, ਉਹਨੇ ਇੰਨਾ ਵੱਡਾ ਗਰਾਜ ਹੈ, ਉਹਦੇ ਅੰਦਰ ਦਸ ਦਸ ਗੱਡੀਆਂ ਖੜੀ ਹੋ ਜਾਂਦੀਆਂ, ਉਹਨੇ ਬਣਾਇਆ, ਠੀਕ ਹੈ ਨਾ?
ਹੂੰ, ਹੂੰ।
ਆਪਣੀ ਇੱਕ ਰੇਂਜ ਰੋਵਰ ਤੋਂ ਲੈ ਕੇ ਸਾਰੀਆਂ ਐਕਸਪੈਂਸਿਵ ਗੱਡੀਆਂ ਉਹਨੇ, ਮਰਸੀਡੀਜ਼ ਦੀ ਸਪੋਰਟਸ ਕਾਰ ਸਾਰੀ ਰੱਖੀਆਂ।
ਹੂੰ
ਪਰ ਭਾਜੀ ਇੰਨੇ ਨਹੀਂ ਆ, ਉਸੇ ਲੋਕਾਂ
ਜੀ।
ਹੂੰ
ਨੂੰ ਦਿਖਾਉਣ ਵਾਸਤੇ ਆ ਕਿ ਕੋਈ ਆ
ਇੰਜੋਏ ਕਦੋਂ ਕਰੋਗੇ?
ਨਾ
ਹਾਂ, ਇੰਜੋਏ ਕਦੋਂ ਕਰੋਗੇ?
ਜੀ।
ਇੰਜੋਏ ਨਹੀਂ ਕਰਦਾ ਭਾਜੀ। ਉਹ ਛੇ ਬਾਰਾਂ ਬਾਰਾਂ ਘੰਟੇ ਕੰਮ ਕਰਦਾ, ਛੇ ਦਿਨ। ਸੰਡੇ ਨੂੰ ਬਸ ਉਹ ਉੱਠਦਾ ਦਸ ਵਜੇ, ਥੋੜ੍ਹਾ ਦੇਰ ਇੱਧਰ ਉੱਧਰ ਕੰਮ ਕਰੂਗਾ, ਉਹ ਵੀ ਆਪਣੇ ਏਕੜੇ ਦਾ ਘਾਹ ਘੂ ਕੱਟੂਗਾ ਤੇ ਉੱਤੋਂ ਸੇਬ ਬਹਿ ਜਾਊਗਾ। ਉਹੀ ਆ, ਫਿਰ ਰਾਤ ਨੂੰ ਗਲਾਸੀ ਲਾ ਲਓ, ਬਸ ਉਹੀ ਕੰਮ ਹੈ। ਇੰਜੋਏ ਲਾਈਫ ਦਾ ਤਾਂ ਮੈਂ ਨਹੀਂ ਦੇਖਿਆ ਭਾਜੀ।
<chuckles>
ਮੈਂ ਇੱਕ ਗੱਲ ਪੁੱਛਣੀ ਤੁਹਾਨੂੰ, ਕਿਤੇ ਸੁਣ ਤਾਂ ਨਹੀਂ ਰਹੇ ਹੋ ਨਾਲ ਬੈਠੇ? ਤੁਸੀਂ ਟਰਬਲ ਚ ਨਾ ਜਿਓ।
ਯਾ, ਮੈਂ ਇਹਦੇ ਚ ਨਾ ਦੇਖੋ, ਜਿਹੜੀ ਅਹ ਜਿਹੜੀ ਬੇਸਿਕ ਹਿਊਮੈਨਿਟੀ ਮੈਂ ਦੇਖਦਾ ਹੈਗਾ ਆਪਣੀ, ਦੋ ਚੀਜ਼ਾਂ ਹੁੰਦੀਆਂ ਭਾਜੀ। ਇੱਕ ਤਾਂ ਬੰਦਾ ਨਾ ਜਦੋਂ ਕੋਈ ਚੀਜ਼ ਕਰ ਰਿਹਾ, ਉਸ ਟਾਈਮ ਉਸ ਟਾਈਮ ਇੰਜੋਏ ਕਰ ਰਿਹਾ ਹੁੰਦਾ, ਜਾਂ ਫਿਰ ਉਹਦਾ ਆਫਟਰ ਇਫੈਕਟ ਵਾਸਤੇ ਕਰ ਰਿਹਾ ਹੁੰਦਾ, ਰਾਈਟ?
ਹੂੰ
ਹੁਣ ਲੈਟਸ ਸੇ ਇੱਕ ਬੰਦਾ ਹੈ ਕੋਈ, ਆਪਾਂ ਡਿਨਰ ਕਰਨ ਵਾਸਤੇ ਜਾਂ ਖਾ ਰਹੇ ਹਾਂ, ਤੇ ਉਸ ਟਾਈਮ ਬੰਦਾ ਇੰਜੋਏ ਕਰ ਰਿਹਾ ਹੁੰਦਾ ਨਾ, ਆਫਟਰ ਉਹਦਾ ਇਫੈਕਟ ਜ਼ਿਆਦਾ ਹੀ ਹੋਊਗਾ, ਗਿਲਟ ਹੋਊ ਵੀ ਨਹੀਂ ਨਹੀਂ ਯਾਰ, ਜ਼ਿਆਦਾ ਖਾ ਲਿਆ ਜਾਂ ਸਮਥਿੰਗ, ਜਾਂ ਫਿਰ ਹੋਊਗਾ ਯਾਰ ਵਧੀਆ ਟਾਈਮ ਸੀ, ਫਨ ਸੀ, ਹਨਾ, ਵੀ ਬੈਠੇ ਸੀ, ਹਨਾ।
ਯੈਸ ਹੂੰ ਹੂੰ
ਸੋ ਦੋ ਚੀਜ਼ ਦੋਨੇ ਚੀਜ਼ਾਂ ਦਾ ਆਊਟਕਮ ਹੋ ਸਕਦੀ ਹੈ।
ਯੈਸ ਹੂੰ ਹੂੰ
ਦੂਜੇ ਪਾਸੇ ਬੰਦਾ ਮਿਹਨਤ ਕਰ ਰਿਹਾ, ਲੈ ਦੂਸਰਾ ਬੰਦਾ ਜਿਮ ਜਾ ਰਿਹਾ, ਪੇਨ ਚ ਜਾ ਰਿਹਾ, ਲੇਕਿਨ ਆਫਟਰ ਇਫੈਕਟ ਉਹਦਾ ਬਹੁਤ ਵਧੀਆ ਹੁੰਦਾ ਮੋਸਟਲੀ, ਰਾਈਟ?
ਬਿਲਕੁਲ
ਵੀ ਜੇ ਤੁਸੀਂ ਪੇਨ ਮਿਹਨਤ ਕਰ ਰਹੇ ਹੋ, ਪੇਨ ਚ ਨਿਕਲ ਰਹੇ ਹੋ।
ਹੂੰ ਹੂੰ
ਹੁਣ ਜਿਹੜਾ ਬੰਦਾ ਮਿਹਨਤ ਕਰ ਰਿਹਾ, ਡਬਲ ਸ਼ਿਫਟ ਕਰ ਰਿਹਾ, ਉਹਦਾ ਆਫਟਰ ਇਫੈਕਟ ਵਧੀਆ ਹੋਣਾ ਚਾਹੀਦਾ, ਰਾਈਟ?
ਹੂੰ
ਵੀ ਤੁਸੀਂ ਪੈਸਾ ਕਮਾ ਲਿਆ, ਤੁਹਾਡੇ ਕੋਲੇ ਆ ਗਿਆ, ਲੇਕਿਨ ਜਿਹੜਾ ਆਪਾਂ ਕਹਿੰਦੇ ਵੀ ਉਹ ਇੰਜੋਏ ਨਹੀਂ ਕਰ ਰਹੇ ਉਸ ਤੋਂ ਬਾਅਦ, ਉਹ ਨਹੀਂ ਮੈਂ ਉਹਨੂੰ ਪ੍ਰਾਪਤ ਹੋ ਰਿਹਾ, ਰਾਈਟ?
ਸਕੂਨ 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 ਫਿਰ ਵੀ ਨਹੀਂ ਹੈ ਨਾ।
ਸੋ ਖਾਸ ਕਰ ਇਹਨਾਂ ਕੰਟਰੀਜ਼ ਦੇ ਵਿੱਚ।
ਹਾਂ, ਸਕੂਨ, ਬਿਲਕੁਲ ਬਿਲਕੁਲ। ਇੱਕ ਮੈਂ ਇਹ 'ਚ ਹੋਰ ਚੀਜ਼ ਦੇਖੀ ਹੈ ਕਿ ਇਹ ਜਦੋਂ ਆਪਾਂ ਇੱਕ ਕੈਪੀਟਲਿਸਟ ਸੁਸਾਇਟੀ ਕਹਿੰਦੇ, ਭਾਜੀ ਆਪਣੇ ਫੋਨ ਤੇ ਹੈਗੇ ਨੇ ਕਿ ਰੱਖ ਗਏ ਉਹ?
ਹਾਂ, ਨਹੀਂ, ਉਹ ਡਿਸਕਨੈਕਟ ਹੋ ਗਈ ਜੀ। ਹਾਂਜੀ।
ਅੱਛਾ, ਠੀਕ ਹੈ। ਤੇ ਜਦੋਂ ਆਪਾਂ ਇਹਨਾਂ ਵੈਸਟਰਨ ਸਟਾਈਲ ਜਾਂ ਕੈਪੀਟਲਿਸਟ ਕੰਟਰੀਆਂ ਦੇ ਵਿੱਚ ਆਉਂਦੇ ਆ ਨਾ, ਤੇ ਇਹਦੇ ਵਿੱਚ ਇੱਕ ਜਿਹੜੀ ਡਿਸਰਪਸ਼ਨ ਹੁੰਦੀ ਆ, ਇੱਕ ਚੰਗੇ ਭਲੇ ਚੱਲਦੇ ਬਿਜ਼ਨਸ ਦੇ ਵਿੱਚ ਅਚਾਨਕ ਹਨਾ ਇੱਕ ਤੁਹਾਡੀ ਕੋਈ ਨਾ ਕੋਈ ਇਹੋ ਜਿਹੀ ਚੀਜ਼ ਆਉਂਦੀ ਆ, ਜਿਵੇਂ ਪੰਜਾਬੀ 'ਚ ਨਾ ਕਹਿੰਦੇ ਵੀ ਆਪਾਂ ਫਾਨਾ ਕੱਢਿਆ ਗਿਆ ਹਨਾ, ਤੇ ਉਹ ਉਹ ਜਿਹੜਾ ਤੁਹਾਨੂੰ ਹੈ ਨਾ ਕਿ ਅਨਸਰਟਨਿਟੀ ਵੀ ਕੱਲ ਨੂੰ ਪਤਾ ਨਹੀਂ ਕੀ ਹੋ ਜਾਣਾ, ਤਾਂ ਉਹ ਜਿਹੜੀ ਹੈਗੀ ਆ ਤੁਹਾਨੂੰ ਹਮੇਸ਼ਾ ਤੁਹਾਨੂੰ ਪੱਬਾਂ ਭਾਰ ਰੱਖਦੀ ਆ।
ਜੀ। ਜੀ। <chuckles> ਹੂੰ।
ਹੁਣ ਦੇਖੋ, ਆਪਾਂ ਜੇ ਗੱਲ ਕਰੀਏ ਅੱਜ ਦੀ,
ਹੂੰ।
I T ਨੂੰ ਬੜਾ ਇੱਕ ਸਿਕਿਉਰ ਹਨਾ ਬੜਾ ਮੰਨਿਆ ਜਾਂਦਾ ਸੀ ਵੀ ਇਹਦੇ ਵਰਗਾ ਫੀਲਡ ਕੋਈ ਹੈ ਨਹੀਂਗਾ, ਠੀਕ ਹੈ, ਇਨਫੋਰਮੇਸ਼ਨ ਟੈਕਨੋਲੋਜੀ ਹਨਾ।
ਹੂੰ।
ਤੇ ਪਰ ਇਸ ਵੇਲੇ ਤੁਸੀਂ ਦੇਖੋਗੇ ਕਿ I T ਦੇ ਵਿੱਚ ਜਿਹੜੇ ਗ੍ਰੈਜੂਏਟਸ ਹੈਗੇ ਨੇ ਨਵੇਂ, ਉਹਨਾਂ ਨੂੰ ਛੇ ਛੇ ਮਹੀਨੇ, ਸਾਲ ਸਾਲ ਹੋ ਗਏ, ਜੌਬ ਨਹੀਂ ਮਿਲਦੀ।
ਹੂੰ। ਜੀ।
ਜਿਹੜੇ ਲੱਗੇ ਹੋਏ ਸੀ ਉਹਨਾਂ ਦੇ ਪਿਛਲੇ ਦੋ ਸਾਲਾਂ ਦੇ ਵਿੱਚ ਘੱਟੋ ਘੱਟ ਦੋ ਤਿੰਨ ਲੱਖ ਜੌਬਾਂ ਚ ਆ ਚੁੱਕੀਆਂ ਨੇ, ਮਤਲਬ ਜਿਹਨੂੰ ਤੁਸੀਂ ਕਹਿੰਦੇ ਸੀ ਬੜੀਆਂ ਸਿਕਿਉਰ ਆ, ਹੈਨਾ। ਹੁਣ ਇਮੇਜਿਨ ਕਰੋ ਕਿ ਜੇ ਕੋਈ ਬੰਦਾ ਤੀਹ, ਪੈਂਤੀ ਜਾਂ ਚਾਲੀ ਸਾਲ, ਚਲੋ ਠੀਕ ਆ, ਹੁਣ ਸਾਡੇ ਵਰਗਾ ਬੰਦਾ ਹੁਣ ਪਚਵੰਜਾ ਪਲੱਸ ਹੋ ਗਿਆ ਤੇ ਉਹ ਜੌਬ ਲੂਜ਼ ਕਰ ਲਈ, ਤਾਂ ਫਿਰ ਮੈਂ ਸੋਚ ਸੋਚਦਾ ਵੀ ਹੁਣ ਮੈਂ ਜਿਹੜੇ ਅਗਲੇ ਸਾਲ ਕੱਟਣੇ ਉਹ ਮੇਰੇ ਲਈ ਇਨਫ ਹੈਗੇ ਕਿ ਨਹੀਂ ਹੈਗੇ।
ਹੂੰ। ਹੂੰ। ਹੂੰ।
ਤਾਂ ਇਹ ਜਿਹੜੀ ਜਿਹੜੀ ਇੱਕ ਤਰੀਕੇ ਨਾਲ ਤੁਹਾਡੀ ਅੰਬ੍ਰੇਲਾ ਸੀ ਨਾ ਸਿਕਿਉਰਿਟੀ ਵਾਲੀ ਕੁਛ ਹੱਦ ਤੱਕ, ਉਹ ਤੁਹਾਡੇ ਪੈਰਾਂ ਚੋਂ ਨਿਕਲ ਚੁੱਕੀ ਹੈ, ਸਿਰ ਤੋਂ ਨਿਕਲ ਚੁੱਕੀ ਹੈ ਅੱਜ ਦੀ ਡੇਟ।
ਅੱਜ ਦੀ ਡੇਟ ਵਿੱਚ ਕੁਛ ਵੀ ਸਰਟਨ ਨਹੀਂ ਹਾਂ, ਕਿਉਂਕਿ ਪਹਿਲਾਂ ਜਿਹੜੀਆਂ ਸੀਗੀਆਂ ਜੌਬਾਂ, ਲੋਕ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਕਰਕੇ ਰਿਟਾਇਰ ਹੁੰਦੇ ਸੀ, ਰਾਈਟ?
ਹਾਂ, ਇਹ ਚੀਜ਼ ਰਿਟਾਇਰ ਹੁੰਦੇ ਸੀ, ਯੂਨੀਅਨ ਦੀ ਜੌਬ ਹੁੰਦੀ ਸੀ, ਹੈਨਾ।
ਹੂੰ।
ਤੇ ਇਹ ਜਿਹੜੀ ਤੁਹਾਡੀ ਇੱਕ ਸਿਰ ਤੇ ਤਲਵਾਰ ਲਟਕਦੀ ਆ, ਇਹ ਤੁਹਾਨੂੰ ਸੌਣ ਨਹੀਂ ਦਿੰਦੀ।
ਇਹ ਇਹ ਵੀ ਫਰਕ ਪੈ ਗਿਆ ਜੀ, ਜਿਹੜੀ ਕੰਪੀਟੀਟਿਵਨੈਸ ਹੋ ਗਈ ਜਾਂ ਜ਼ਿਆਦਾ ਆਪਸ਼ਨ ਹੋਣ ਦੇ ਕਰਕੇ, ਜਿੱਥੇ ਆਪਸ਼ਨਾਂ ਵੀ ਬਹੁਤ ਹੋਈਆਂ, ਬਿਜ਼ਨਸ ਵੀ ਬਹੁਤ ਨਵੇਂ ਤਰ੍ਹਾਂ ਦੇ ਆਏ, ਲੋਕਾਂ ਨੇ ਪੈਸਾ ਕਮਾਇਆ ਵੀ ਹੈ, ਬੜੇ ਇਨੋਵੇਟਿਵ ਤਰੀਕੇ ਨਾਲ ਪੈਸਾ ਕਮਾਇਆ, ਤੇ ਉੱਥੇ ਜਿਹੜੀ ਟ੍ਰੈਡੀਸ਼ਨਲ ਜੌਬ ਸਿਕਿਉਰਿਟੀ, ਲੋਕ ਜੌਬ ਤਾਂ ਇਸ ਲਈ ਕਰਦੇ ਸੀ ਵੀ ਚਲੋ ਮੈਨੂੰ ਪੇਚੈਕ ਆ ਰਿਹਾ, ਸਿਕਿਉਰਿਟੀ ਹੈਗੀ ਆ, you know ਮੈਂ ਰਿਟਾਇਰ ਹੋਊਂਗਾ ਜੌਬ ਤੋਂ।
ਹਾਂ। ਹੂੰ। ਹਾਂਜੀ।
ਤੇ ਲੇਕਿਨ ਹੁਣ ਉਹ ਉਹ ਜਿਹੜੀ ਚੀਜ਼ ਦੀ ਗੱਲ ਕਰ ਰਹੇ ਹੋ, ਉਹ ਵੀ ਇੱਕ ਖਤਮ ਹੋ ਰਹੀ ਹੈ ਜਾਂ ਉਹਦੇ ਤੇ ਖਤਰਾ ਹੋ ਰਿਹਾ, ਤੇ ਲੋਕਾਂ ਦੀ ਤਲਵਾਰ ਜਿਹੀ ਲਟਕੀ ਰਹਿੰਦੀ ਹੈ।
ਹੂੰ।
ਐਂਡ ਓਬਲੀਗੇਸ਼ਨਾਂ ਇੰਨੀਆਂ ਇਸ ਕੰਟਰੀਜ਼ ਦੇ ਵਿੱਚ, ਤੁਹਾਡੀਆਂ ਤੁਹਾਡੀਆਂ ਰਿਸਪੌਂਸਿਬਿਲਟੀਜ਼ ਇੰਨੀਆਂ ਹੈਗੀਆਂ, ਰਾਈਟ, ਜਾਂ ਆਪਾਂ ਪੰਗੇ ਆਪ ਹੀ ਪਾਏ ਹੋਏ ਨੇ ਜਿਵੇਂ ਕਹਿ ਦਈਏ, ਰਾਈਟ?
ਲਟਕੀ ਜਾਂਦੀ ਹੈ। ਹੂੰ
ਸੋ ਉਹ ਫਿਰ ਉਹ ਫਿਰ ਬੰਦੇ ਨੂੰ ਇੱਕ ਅਨਕੰਫਰਟਨੈਸ, ਉਹ ਇੱਕ ਉਹੀ ਰੀਜ਼ਨ ਹੈਗਾ ਵੀ ਆਪਾਂ ਕਹਿੰਦੇ ਵੀ ਕਿਉਂ ਰੋਂਦੇ ਰਹਿੰਦੇ ਆ, ਰਾਈਟ? ਤੇ ਇੱਕ ਉਹ ਡਰ ਰਹਿੰਦਾ।
ਹੂੰ ਬਿਲਕੁਲ। ਦੇਖੋ, ਤੁਸੀਂ ਯੂਰਪ 'ਚ ਰਹਿ ਕੇ ਆਏ ਹੋ, ਹਨਾ?
ਜੀ।
ਤਾਂ ਉਹਨਾਂ ਦਾ ਜੋ ਸਿਸਟਮ ਹੈਗਾ ਇੱਕ, ਮੈਨੂੰ ਲੱਗਦਾ ਕਿ ਤੁਸੀਂ ਦੱਸ ਸਕਦੇ ਹੋ ਬੈਟਰ, ਮੈਨੂੰ ਇਹ ਲੱਗਦਾ ਕਿ ਉਹਨਾਂ ਦਾ ਸਿਸਟਮ ਜਿਹੜਾ ਵਰਕ ਲਾਈਫ ਬੈਲੈਂਸ ਦਾ, ਕਿ ਤੁਸੀਂ ਹਰ ਉਹ ਚੀਜ਼ ਜਿਹੜੀ ਸਮੇਂ ਮੁਤਾਬਕ ਢੁਕਦੀ ਆ, ਤੁਸੀਂ ਉਹਨੂੰ ਇੰਜੋਏ ਕਰਦੇ ਹੋ, ਨਾ ਕਿ ਅਮਰੀਕਾ ਕੈਨੇਡਾ ਵਾਂਗੂ ਕਿ ਪਹਿਲਾਂ ਜੀ ਤੁਸੀਂ ਸਾਰੀ ਉਮਰ ਕੰਮ ਕਰੋ ਪੈਂਤੀ ਸਾਲ ਤੇ ਫਿਰ ਪੈਂਹਠ ਸਾਲ ਦੀ ਉਮਰ 'ਚ ਰਿਟਾਇਰ ਹੋਵੋ, ਜਦ ਨੂੰ ਤੁਹਾਡੇ ਕੋਲੇ ਇੰਜੋਏ ਕਰਨ ਦਾ ਐਨਰਜੀ ਵੀ ਨਹੀਂ ਰਹਿੰਦੀ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ, ਖਾਸ ਕਰ ਜਦੋਂ ਤੁਸੀਂ ਇੰਨੇ ਕੰਪੀਟੀਟਿਵ ਐਨਵਾਇਰਮੈਂਟ ਚੋਂ ਨਿਕਲ ਰਹੇ ਹੁੰਦੇ ਹੋ ਜਾਂ ਇੰਨੇ ਸਟ੍ਰੈਸ ਚੋਂ ਨਿਕਲ ਰਹੇ ਹੁੰਦੇ ਹੋ, ਕਈ ਵਾਰ ਤਾਂ ਪਤਾ ਨਹੀਂ ਲੱਗਦਾ ਜੀ ਜਦ ਤੱਕ ਰਿਟਾਇਰਮੈਂਟ ਦਾ ਟਾਈਮ ਆਉਂਦਾ, ਪੈਨਸ਼ਨ ਲੈਣ ਦਾ ਟਾਈਮ ਆਉਂਦਾ, ਤਾਂ ਪੈਨਸ਼ਨ ਕਈ ਵਾਰ ਤਾਂ ਕੋਈ ਬੰਦਾ ਸਾਲ ਹੀ ਲੈਂਦਾ ਹੈ, ਕੋਈ ਦੋ ਸਾਲ ਹੀ ਲੈਂਦਾ ਹੈ।
ਕੌਲ ਆ ਰਹੀ ਤੇ ਲੈ ਲਓ। ਹੂੰ ਮੈਂ ਮੈਂ ਨਾ ਕਈ ਵਾਰੀ ਸਾਡੇ ਆਪਣੇ ਫੈਮਿਲੀ ਵਿੱਚ ਹੁੰਦਾ ਨਾ, ਤੇ ਕੈਨੇਡਾ ਜੋ ਰਹਿੰਦੇ ਸੀਗੇ ਤੇ ਕਿਸੇ ਦੀ ਏਦਾਂ ਹੀ ਹੈ ਨਾ, ਮਤਲਬ ਅਨਟਾਈਮਲੀ ਡੈਥ ਹੋ ਜਾਣੀ, ਤੇ ਮੈਂ ਬੜਾ ਹੈਰਾਨ ਹੋਣਾ, ਤੇ ਉਹਨਾਂ ਦਾ ਪਹਿਲਾ ਸੈਂਟੈਂਸ ਇਹ ਹੁੰਦਾ ਸੀਗਾ ਵੀ ਹਾਲੇ ਤੱਕ ਸ਼ਾਇਦ ਇਹਨੇ ਪੈਨਸ਼ਨ ਵੀ ਨਹੀਂ ਸੀ ਲਈ, ਹੈ ਨਾ?
ਹਾਂ। ਹੂੰ। ਹੂੰ।
ਤੇ ਮਤਲਬ ਵੀ ਅਹ, ਇਸ ਚੀਜ਼ ਦੀ ਇੰਨੀ ਜ਼ਿਆਦਾ ਇੰਪੋਰਟੈਂਸ ਦਿੱਤੀ ਗਈ ਹੈ, ਹੈ ਨਾ?
ਹੂੰ, ਕਿਉਂਕਿ ਬਹੁਤ ਸਾਰੇ ਲੋਕ ਆਪਦੀ ਪੈਨਸ਼ਨ ਵੱਲ ਨੂੰ ਦੇਖਦੇ ਵੀ ਮੇਰੀ ਇੰਨੀ ਪੈਨਸ਼ਨ ਬਣ ਜਾਣੀ, ਮੇਰੀ ਇੰਨੀ ਪੈਨਸ਼ਨ ਬਣ ਜਾਣੀ ਹੈ, ਤੇ ਲੇਕਿਨ ਆਪਣੀ ਹੈਲਥ ਵੱਲ ਨਹੀਂ ਦੇਖਦੇ ਵੀ ਇਹ ਹੈਲਥ ਕਿੰਨੀ ਡਿਟੀਰੀਏਟ ਹੋ ਗਈ ਮੈਨੂੰ।
ਹੂੰ।